ਵਿਚਾਰ ਆਪ ਜੀ ਦੇ ਸਮੁਖੇ ਬੈਠ ਕੇ ਰਾਂ ਪੈਸਟਰ ਫਤਿਹ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਸ਼ਲੋਕ ਵੀ ਵਿਚਾਰ ਤੁਹਾਡੇ ਸਾਹਮਣੇ ਰੱਖਣ ਲੱਗਾ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਕ੍ਰਿਵਨ ਕ੍ਰਿਵਨ ਅਕਸਰ ਸਤਸੰਗੀਆਂ ਦੇ ਦਿਮਾਗ ਵਿੱਚ ਜੋ ਪਹਿਲੀ ਪੰਕਤੀ ਦੇ ਅਰਥ ਨੇ ਗੁਰਬਾਣੀ ਵਿਆਕਰਣ ਦੇ ਗਿਆਨੀ ਗ੍ਰੈਮਰ ਦੇ ਗਿਆਨੀ ਉਹ ਅਰਥ ਨਹੀਂ ਮੰਨਦੇ। ਚਿੰਤਾ ਤਾਂ ਕੀ ਕੀਜੀਏ ਪ੍ਰਸ਼ਨ ਮਈ ਬਾਤ ਹੈ ਜੋ ਅਨ ਹੋਨੇ ਹੋਏ ਮਨੁੱਖ ਦੇ ਅੰਦਰ ਚਿੰਤਾ ਹੈ ਕਿਸ ਗੱਲ ਦੀ ਇਹ ਕਮ ਹੋਣਾ ਚਾਹੀਦਾ ਹੈ ਕਿਦਰੇ ਐਸਾ ਨਾ ਹੋਵੇ ਨਾ ਹੋਵੇ ਚਿੰਤਾ ਐਸਾ ਨਹੀਂ ਹੋਣਾ ਚਾਹੀਦਾ ਕਿਦਰ ਐਸਾ ਨਾ ਹੋਵੇ ਕਿ ਹੋ ਜਾਏ ਤੋ ਚਿੰਤਾ ਚਿੰਤਾ ਇਸੇ ਗੱਲ ਦੀ ਹੈ ਚਿੰਤਾ ਇੱਕ ਬੋਝ ਹੈ ਚਿੰਤਾ ਇੱਕ ਤਣਾਅ ਹੈ ਔਰ ਧਰਮ ਗਿਆਨੇ ਕਹਿੰਦੇ ਨੇ ਚਿੰਤਾ ਮਨੁੱਖ ਦੀ ਸੋਚ ਸ਼ਕਤੀ ਦੇ ਵਿਕਾਸ ਨੂੰ ਵੀ ਰੋਕਦੀ ਹੈ ਚਿੰਤਾ ਚਿੰਤਨ ਦੇਚ ਦੀਵਾਰ ਖੜਾ ਕਰ ਦਿੰਦੀ ਏ ਸਿਮਰਨ ਦੇਚ ਦੀਵਾਰ ਖੜਾ ਕਰ ਦਿੰਦੀ ਏ ਚਿੰਤਾ अनेका ਤਰ੍ਹਾਂ ਦੇ ਮਾਨਸਿਕ ਰੋਗਾਂ ਨੂੰ ਜਨਮ ਦਿੰਦੀ ਏ ਮਾਨਸਿਕ ਰੋਗ अनेका ਤਰ੍ਹਾਂ ਦੇ ਸਰੀਰਕ ਰੋਗਾਂ ਨੂੰ ਜਨਮ ਦਿੰਦਾ ਪਰ ਮਹਾਰਾਜ ਕਹਿੰਦੇ ਨੇ ਮੈਂ ਦੇਖਦਾ ਹਾਂ ਚਿੰਤਾ ਤੇ ਹੀ ਦੇ ਸੇ ਸਭ ਕੋਏ ਸਭ ਕੋਏ ਸਭ ਕੋਏ ਦੇ ਵਿਰਾਸਾ ਰਹੀ ਚਿੰਤਾ ਸਾਰਿਆਂ ਨੂੰ ਹੈ ਸਭ ਚਿੰਤਾ ਦੇ ਬੋਝ ਥੱਲੇ ਨੇ ਕਿਸੇ ਚੀਜ਼ ਦੀ ਚਿੰਤਾ ਮੈਂ ਫਿਰ ਖੁੱਲ੍ਹ ਸਕਾਂ ਐਸਾ ਹੋਣਾ ਚਾਹੀਦਾ ਹੈ ਕਿਦਰ ਐਸਾ ਨਾ ਹੋਵੇ ਕਿ ਨਾ ਹੋਵੇ ਚਿੰਤਾ ਐਸੀ ਘਟਨਾ ਨਹੀਂ ਘਟਣੀ ਚਾਹੀਦੀ ਕਿਦਰੇ ਐਸਾ ਨਾ ਹੋਵੇ ਘਟ ਜਾਏ ਚਿੰਤਾ ਬਸ ਇਸ ਚੀਜ਼ ਦੀ ਚਿੰਤਾ ਇਹ ਨਹੀਂ ਹੋਣਾ ਚਾਹੀਦਾ ਪਰ ਕਿਦਰੇ ਐਸਾ ਨਾ ਹੋਵੇ ਹੋ ਜਾਏ ਚਿੰਤਾ ਐਸਾ ਹੋਣਾ ਚਾਹੀਦਾ ਪਰ ਕਿਦਰੇ ਐਸਾ ਨਾ ਹੋਵੇ ਨਾ ਹੋਵੇ ਚਿੰਤਾ ਜਦ ਤੁਸੀਂ ਚਿੰਤਾ ਦੀ ਤੈਅ ਦੇ ਵਿੱਚ ਜਾਓਗੇ ਤੇ ਇੰਨੀ ਗੱਲ ਹੈ ਹੋਰ ਕੁਝ ਨਹੀਂ ਜੋ ਮੇਰੀ ਚਾਹਤ ਹੈ ਉਹ ਪੂਰੀ ਹੋਣੀ ਚਾਹੀਦੀ ਹੈ ਕਿਦਰ ਐਸਾ ਨਾ ਹੋਵੇ ਨਾ ਪੂਰੀ ਹੋਵੇ ਚਿੰਤਾ ਐਸੀ ਘਟਨਾ ਨਹੀਂ ਘਟਣੀ ਚਾਹੀਦੀ ਕਿਦਰ ਐਸਾ ਨਾ ਹੋਵੇ ਘਟ ਜਾਏ ਚਿੰਤਾ ਬਸ ਚਿੰਤਾ ਦੇ ਇਹੀ ਕਾਰਨ ਨੇ तो कितने मनुख चिंता तुरने गुरु अर्जन देव जी के दिन सारी चिंता ने चिंत ही दी से सब को है। कोई कबूल करे ना करे कोई मने ना मने छोटी वड्डी भयंकर चिंता हर एक चिंता मानसिक बोझ है चिंता मानसिक तनाव है ਚਿੰਤਾ ਚਿੰਤਨ ਦੇ ਚ ਬਾਧਾ ਖੜੀ ਕਰ ਦਿੰਦੀ ਹੈ ਸਿਮਰਨ ਦੇ ਚ ਦੀਵਾਰ ਹੈ ਇਹ ਇੰਜ ਕਹਿ ਲੋ ਪਰਮਾਤਮਾ ਤੇ ਮਨੁੱਖ ਦੇ ਵਿਚਾਰ ਵਿਚਾਰ ਅਗਰ ਕੋਈ ਦੀਵਾਰ ਹੈ ਤਾਂ ਚਿੰਤਾ ਚਿੰਤਨ ਤੇ ਚਿੰਤਾ ਮਨੁੱਖ ਦੇ ਮੱਧੇ ਤੇ ਪ੍ਰਗਟ ਹੁੰਦਾ ਹੈ ਅੱਖਾਂ ਦੇ ਚ ਪ੍ਰਗਟ ਹੁੰਦਾ ਹੈ ਇਹ ਜੋ ਸਤਿਗੁਰੂ ਕਹਿੰਦੇ ਨੇ ਸਾਰੀ ਚਿੰਤਾ ਤੁਰਨੇ ਕਿਸ ਤਰ੍ਹਾਂ ਦੇਖਿਆ ਹੋਵੇਗਾ ਮੱਥੇ ਦੇਖੇ ਆਉਣਗੇ ਅੱਖਾਂ ਦੇਖੀ ਆਉਣਗੇ ਚਿੰਤਾ ਤੇ ਹੀ ਦੀ ਸੇ ਸਭ ਕੋਏ ਧੰਗੁਰੂ ਤੇਗਵਾਰ ਸਾਹਿਬ ਜੀ ਕਹਿੰਦੇ ਨੇ ਚਿੰਤਾ ਤੇ ਤਾਂ ਕਰ ਜੇ ਕੁਝ ਅਨ ਹੋਣੀ ਹੋਵੇ ਤੇ ਅਨ ਹੋਣੀ ਹੁੰਦੀ ਨਹੀਂ ਇਹ ਅਰਥ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ ਚਿੰਤਾ ਤਾਂ ਕੀ ਕੀਜੀਆ ਚੱਕਰ ਚਿੰਤਾ ਜੋ ਅਨਹੋ ਨਹੀਂ ਹੋਏ ਜੇਕਰ ਅਨਹੋਣੀ ਹੋਵੇ ਤਾਂ ਸਤਿਗੁਰੂ ਇਹ ਕਹਿ ਰਹੇ ਨੇ ਅਨਹੋਣੀ ਤੇ ਹੁੰਦੀ ਨਹੀਂ ਇਸ ਪੰਕਤੀ ਦੇ ਅਰਥ ਇਹ ਅਨਹੋਣੀ ਨਹੀਂ ਹੁੰਦੀ ਹੋਣ ਹਰ ਹੀ ਹੁੰਦਾ ਹੈ ਹੋਣੀ ਹੀ ਹੁੰਦੀ ਹੈ ਅਨਹੋਣੀ ਕੁਝ ਨਹੀਂ ਆਉਂਦੀ ਪਰ ਮਨੁੱਖ ਕਹਿੰਦਾ ਹੈ ਮੇਰੇ ਨਾਲ ਕਿਦਰੇ ਅਨਹੋਣੀ ਨਾ ਹੋ ਜਾਏ ਅਨਹੋਣੀ ਜੋ ਨਹੀਂ ਹੋਣਾ ਚਾਹੀਦਾ ਕਿਦਰੇ ਹੋ ਨਾ ਜਾਏ ਤੋ ਮਹਾਰਾਜ ਕਹਿੰਦੇ ਜੋ ਨਹੀਂ ਹੋਣਾ ਚਾਹੀਦਾ ਉਹ ਨਹੀਂ ਹੁੰਦਾ ਹੁੰਦਾ ਹੀ ਨਹੀਂ ਜੋ ਹੋਣਾ ਚਾਹੀਦਾ ਉਹੀ ਹੁੰਦਾ ਹੈ ਜਿਵੇਂ ਇੱਕ ਦੋ ਉਦਾਹਰਣ ਦਿਆਂ ਇਕ ਜਵਾਨ ਕਹਿੰਦਾ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ ਕਿ ਅਨਹੋਣੀ ਕਿਹਦੇ ਨਹੀਂ ਆਣਾ ਚਾਹੀਦਾ ਕਮ ਸੇ ਕਮ ਮੇਰੇ ਤੇ ਬੁਢੇਪਾ ਨਹੀਂ ਆਣਾ ਚਾਹੀਦਾ ਪਰ ਉਹਨੂੰ ਕੌਣ ਦੱਸੇ ਬੁਢੇਪਾ ਤੇ ਹੋਣਾ ਹੈ ਤੇ ਹੋਣੀ ਹੈ ਹੋਣੇ ਨੂੰ ਤੂੰ ਅਨਹੋਣੀ ਨਹੀਂ ਕਰ ਸਕਦਾ ਤੇ ਅਨਹੋਣੀ ਨੂੰ ਤੂੰ ਹੋਣੀ ਵੀ ਨਹੀਂ ਕਰ ਸਕਦਾ ਥੋੜੀ ਜਿਹੀ ਆਗਰਤਾ ਬਖਸ਼ੋਗੇ ਮਨੁੱਖ ਆਪਣੀ ਸਮਰਥਾ ਦੇ ਨਾਲ ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ ਮਨੁੱਖ ਆਪਣੀ ਕਿਸੇ ਵੀ ਸ਼ਕਤੀ ਦੇ ਨਾਲ ਅਨਹੋਣੀ ਨੂੰ ਹੋਣੀ ਨਹੀਂ ਕਰ ਸਕਦਾ ਹੋਣੀ ਨੂੰ ਅਨਹੋਣੀ ਨਹੀਂ ਕਰ ਸਕਦਾ ਤੋਂ ਮਹਾਰਾਜ ਕਹਿੰਦੇ ਕਿਸ ਦੀ ਚਿੰਤਾ ਚਿੰਤਾ ਤਾਂ ਕੀ कीजिए ਚਿੰਤਾ ਤੇ ਤੂੰ ਤਾਂ ਕਰਸ ਜੋ ਅਨ ਹੋਣੀ ਵੇ ਜੇਕਰ ਅਨ ਹੋਣੀ ਹੋਵੇ ਅਨ ਹੋਣੀ ਤੇ ਹੁੰਦੀ ਨਹੀਂ ਆਉਂਦੀ ਨਹੀਂ ਜਨਮ ਹੋਇਆ ਕਿਦਰੇ ਮਰਨ ਨਾ ਹੋ ਜਾਏ ਹੁਣੇ ਸਰਦਾਰ ਇਕਬਾਲ ਸਿੰਘ ਬਣਨ ਦੇ ਸਹਿਬਜ਼ਾਦੇ ਨੇ ਦੱਸਿਆ ਭਈ ਅਸੀਂ ਅੱਜ ਪਿਤਾ ਦੀ ਵਰਸੀ ਮਨਾ ਰਹੇ ਹਾਂ ਤੇ ਉਸ ਸੰਬੰਧ ਦੇ ਚ ਅਸੀਂ ਆਏ ਹਾਂ ਸਾਰੇ ਮੈਂ ਤਾਂ ਠੀਕ ਹੈ ਰੋਜ਼ ਦੇ ਸਤਸੰਗੀ ਸਨ ਚਲੋ ਮੈਨੂੰ ਜੋ ਖਿਆਲ ਮਿਲੇ ਨੇ ਮੈਂ ਸਦਾਰ ਤੇ ਹੀ ਕੁਝ ਕਹਾਂਗਾ ਭਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਲੋਕ ਨੂੰ ਵਿਚਾਰ ਦਾ ਆਧਾਰ ਬਣਾ ਕੇ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਕਿਧਰੇ ਅਨਹੋਣੀ ਹੋ ਜਾਏ ਤੇ ਚਿੰਤਾ ਕਰ ਤੇ ਮਹਾਰਾਜ ਕਹਿੰਦੇ ਅਨਹੋਣੀ ਤੇ ਹੁੰਦੀ ਨਹੀਂ ਜਨਮ ਹੋਇਆ ਹੋਣੀ ਸੀ ਪਰ ਮਨੁੱਖ ਕਹਿੰਦਾ ਕਿ ਕਿਦਰੇ ਮਰਨ ਦੀ ਅਨਹੋਣੀ ਨਾ ਹੋ ਜਾਏ ਤੋ ਮਰਨ ਅਨਹੋਣੀ ਨਹੀਂ ਹੋਣੀ ਹੈ ਮੌਤ ਹੋਣੀ ਹੈ ਅਨਹੋਣੀ ਨਹੀਂ ਹੈ ਜਵਾਨੀ ਹੋਈ ਹੈ ਆਈ ਹੈ ਹੈ ਕਿਦਰੇ ਬੁਢੇਪੇ ਦੀ ਅਨਹੋਣੀ ਨਾ ਹੋ ਜਾਏ ਤੋ ਬੁਢੇਪਾ ਅਨਹੋਣੀ ਨਹੀਂ ਹੋਣੀ ਹੈ ਹੋਣੀ ਹੈ ਅਨਹੋਣੀ ਨਹੀਂ ਹੈ ਸੁਖ ਮਿਲੇ ਹੋਇਆ ਹੋ ਹੋਇ ਕਿਧਰੇ ਦੁੱਖਾਂ ਦੀ ਅਨਹੋਣੀ ਨਾ ਹੋ ਜਾਏ ਤਾਂ ਮੈਂ ਫਿਰ ਅਰਜ਼ ਕਰਾਂ ਅਨਹੋਣੀ ਨਹੀਂ ਆਉਂਦੀ ਹੁੰਦੀ ਨਹੀਂ ਤਾਂ ਤੋ ਚਿੰਤਾ ਕਰ ਜੇ ਅਨਹੋਣੀ ਹੋਵੇ ਜੋ ਹੋਆ ਹੋਵਤ ਸੋ ਜਾਣੇ ਜੋ ਹੋਇਆ ਇਹ ਤੇ ਹੋਣਾ ਹੈ ਮੈਂ ਇੱਕ ਦਿਨ ਧੰਪਦ ਪੜ ਰਿਹਾ ਸੀ ਮਹਾਤਮਾ ਬੁੱਧਾ ਧਰਮ ਗ੍ਰੰਥ ਉਹ ਕਹਿੰਦੇ ਜਿਹਨੂੰ ਚਾਰ ਸਚਾਈਆਂ ਦਾ ਪਤਾ ਚੱਲ ਗਿਆ ਤੇ ਚਾਰ ਸਚਾਈਆਂ ਨੂੰ ਜਿਨੇ ਮੰਨ ਲਿਆ ਉਹ ਕਹਿੰਦੇ ਮੇਰੀ ਦ੍ਰਿਸ਼ਟੀ 'ਚ ਉਹ ਬ੍ਰह्म ਗਿਆਨੀ ਹੈ ਉਹ ਪੂਰਨ purkh ਹੈ ਉਸਨੇ ਜ਼ਿੰਦਗੀ ਦੇ ਤਤਸਾਰ ਨੂੰ ਲਭ ਲਿਆ ਪ੍ਰਾਪਤ ਕਰ ਲਿਆ ਪਰ ਗਜ਼ਬ ਦੀ ਗੱਲ ਇਹ ਹੀ ਕੁਝ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਜੋ ਮਹਾਤਮਾ ਬੁੱਧ ਨੇ ਆਖਿਆ ਫਿਰ ਮੈਂ ਸਮੇਂ ਸਾਰ ਵਿੱਚ ਦੇਖਿਆ ਸਮੇਂ ਸਾਰ ਜੈਨੀਆਂ ਦਾ ਧਰਮ ਗ੍ਰੰਥ ਇਹ ਹੀ ਮਹਾਵੀਰ ਨੇ ਆਖਿਆ ਫਿਰ ਸਹਜੇ ਸਹਜੇ ਮੈਂ ਹੈਰਾਨ ਹੋਇਆ ਇਹ ਹੀ ਨੇ ਆਖਿਆ ਬਾਰਤ ਦੇ ਸਾਰੇ ਪੈਗੰਬਰੀ ਪੁਰਸ਼ਾਂ ਦੀ ਸੋਚਣੀ ਇਹੀ ਹੈ ਔਰ ਉਹ ਕਹਿ ਰਹੇ ਨੇ ਜਿਨ੍ਹਾਂ ਨੂੰ ਇਸ ਚਾਰ ਸਚਾਈਆਂ ਦਾ ਪਤਾ ਚੱਲ ਗਿਆ ਸਤਵਾਦੀ ਹੈ ਸਤਸੰਗੀ ਹੈ ਤੇ ਜਿਸ ਨੇ ਇਹਨਾਂ ਚਾਰ ਸਚਾਈਆਂ ਨੂੰ ਕਬੂਲ ਕਰ ਲਿਆ ਜਾਣ ਲਿਆ ਕਬੂਲ ਕਰ ਲਿਆ ਮੈਂ ਕਿਸੇ ਨੂੰ ਜਾਣਦਾ ਪਰ ਉਸ ਦੀ ਹੋਂਦ ਨੂੰ ਮੈਂ تسلیم ਨਹੀਂ ਕਰਦਾ ਮੈਂ ਨਹੀਂ ਮੰਨਦਾ ਜਾਣਨਾ ਹੈ ਕੌਣ ਹੈ ਪਰ ਜਾਣਦਿਆਂ ਹੋਇਆ ਵੀ ਮੈਂ ਉਸ ਦੀ ਹੋਂਦ ਨੂੰ ਤਸلیم ਨਹੀਂ ਕਰਦਾ ਮੈਂ ਨਹੀਂ ਮੰਨਦਾ ਜਾਣਨਾ ਮੰਨਣਾ ਇਹ ਦੋ ਅਲੱਗ-ਅਲੱਗ ਮਨੁੱਖੀ ਭਾਵਨਾਵਾਂ ਨੇ ਹੁਣ ਮੈਂ ਅਰਸ਼ ਕਰਾਂ ਜਿਹਨੂੰ ਮੈਂ ਜਾਣਦਾ ਹੀ ਨਹੀਂ ਉਹ ਹੈ ਹੀ ਨਹੀਂ ਮੇਰੀ ਦੁਨੀਆ 'ਚ ਉਹ ਹੈ ਹੀ ਨਹੀਂ ਤੇ ਜਿਹਨੂੰ ਮੈਂ ਮੰਨਦਾ ਨਹੀਂ ਉਹ ਨਹੀਂ ਹੈ ਮੇਰੀ ਦੁਨੀਆ 'ਚ ਹੈ ਹੀ ਨਹੀਂ ਬਾਵੇਂ ਹੋਵੇ ਪਰ ਮੈਂ ਜਾਣਦਾ ਨਹੀਂ ਤਾਂ ਨਹੀਂ ਹੈ ਬਾਵੇਂ ਹੋਵੇ ਮੈਂ ਮੰਨਦਾ ਨਹੀਂ ਤਾਂ ਨਹੀਂ ਹੈ ਥੋੜੀ ਜੀਆਂ ਦਿਮਾਗੀ ਸ਼ਕਤੀ ਤੇ ਜ਼ੋਰ ਲਾਣਾ ਪਏਗਾ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਹੈ ਜੋ ਮੇਰੀ ਮਨੋਤ ਦੇ ਚ ਨਹੀਂ ਨਹੀਂ ਹੈ ਜੋ ਮੇਰੇ ਚੇਤੇ ਦੇ ਚ ਨਹੀਂ ਨਹੀਂ ਹੈ ਭਾਵੇਂ ਹੋਵੇ ਹੋਂ ਦੇ ਨਾਲ ਕੀ ਹੁੰਦਾ ਮੈਂ ਨਹੀਂ ਮੰਨਦਾ ਹੋਂ ਦੇ ਨਾਲ ਕੀ ਮਤਲਬ ਹੈ ਕਿਉਂਕਿ ਮੈਂ ਜਾਣਦਾ ਹੀ ਨਹੀਂ ਹੋਂ ਦੇ ਨਾਲ ਕੀ ਮਤਲਬ ਹੈ ਕਿਉਂਕਿ ਮੈਂ ਸਮਝਦਾ ਹੀ ਨਹੀਂ ਮੈਂ ਜਾਣਦਾ ਹੀ ਨਹੀਂ ਜਿਸ ਨੂੰ ਮੈਂ ਨਹੀਂ ਜਾਣਦਾ ਜਿਸ ਨੂੰ ਮੈਂ ਨਹੀਂ ਸਮਝਦਾ ਉਹ ਨਹੀਂ ਹੈ ਮਾਵੇਂ ਸੰਸਾਰ ਵਿੱਚ ਬਹੁਤ ਕੁਝ ਹੈ ਬਹੁਤ ਕੁਝ ਹੈ ਪਰ ਜੋ ਮੈਂ ਨਹੀਂ ਜਾਣਦਾ ਉਹ ਨਹੀਂ ਹੈ ਜੋ ਮੈਂ ਨਹੀਂ ਮੰਨਦਾ ਉਹ ਨਹੀਂ ਹੈ ਹੋਵੇਗਾ ਪ੍ਰਮਾਤਮਾ ਰੋਮ ਰੋਮੇ ਚ ਹੋਵੇ ਮੈਂ ਨਹੀਂ ਜਾਣਦਾ ਤਾਂ ਨਹੀਂ ਹੈ ਮੈਂ ਨਹੀਂ ਮੰਨਦਾ ਤਾਂ ਨਹੀਂ ਹੈ ਕਮ ਸੇ ਕਮ ਮੇਰੀ ਦੁਨੀਆ ਤੇ ਨਹੀਂ ਹੈ ਹੋ ਵੇਗਾ ਬੁਢੇਪਾ ਮੈਂ ਨਹੀਂ ਜਾਣਦਾ ਤੋਂ ਨਹੀਂ ਹੈ ਮੈਂ ਨਹੀਂ ਮੰਨਦਾ ਤੋਂ ਨਹੀਂ ਹੈ ਇਹ ਵੀ ਮੈਂ ਅਸਰ ਕਰ ਦੇਣਾ ਜ਼ਰੂਰੀ ਨਹੀਂ ਕਿ ਇੱਕ ਜਵਾਨ ਬੁਢੇਪੇ ਨੂੰ ਇਨਕਾਰ ਕਰਦਾ ਹੈ ਬੁੱਢਾ ਵੀ ਬੁਢੇਪੇ ਨੂੰ ਇਨਕਾਰ ਕਰਦਾ ਹੈ ਬਹੁਤੇ ਬੁੱਢੇ ਵੀ ਔਖੇ ਹੋ ਜਾਂਦੇ ਨੇ ਬੁੱਢਾ ਕਿਉਂ ਆਖੇ ਇਨਕਾਰੀ ਹੋਵੇ ਬੁਢੇਪਾ ਮੈਂ ਨਹੀਂ ਮੰਨਦਾ ਹੋਵੇਗਾ ਬੁਢੇਪਾ ਹੈ ਬਡੇਪਾ ਮੈਂ ਨਹੀਂ ਜਾਣਦਾ ਮੈਂ ਨਹੀਂ ਮੰਨਦਾ ਹੋਵੇਗੀ ਮੌਤ ਹੈ ਮੌਤ ਮੈਂ ਨਹੀਂ ਜਾਣਦਾ ਮੈਂ ਨਹੀਂ ਮੰਨਦਾ ਜਿਸ ਨੂੰ ਮੈਂ ਜਾਣਦਾ ਨਹੀਂ ਨਹੀਂ ਹੈ ਜਿਸ ਨੂੰ ਮੈਂ ਮੰਨਦਾ ਨਹੀਂ ਨਹੀਂ ਹੈ ਸੰਸਾਰ ਦੇ ਵਿੱਚ ਜੋ ਮੈਂ ਜਾਣਦਾ ਨਹੀਂ ਕਮ ਸੇ ਕਮ ਮੇਰੀ ਦੁਨੀਆ 'ਚ ਉਹ ਨਹੀਂ ਹੈ ਹੋਵੇਗਾ ਸੰਸਾਰ 'ਚ ਮੈਂ ਜਾਣਦਾ ਹੀ ਨਹੀਂ ਨਹੀਂ ਹੈ ਉਹ ਵੇਗਾ ਸੰਸਾਰ ਵਿੱਚ ਮੈਂ ਮੰਨਦਾ ਹੀ ਨਹੀਂ ਨਹੀਂ ਹੈ। ਭਾਵੇਂ ਪ੍ਰਮਾਤਮਾ ਹੋਵੇ ਮੈਂ ਜਾਣਦਾ ਹੀ ਨਹੀਂ ਤਾਂ ਨਹੀਂ ਹੈ। ਮੈਂ ਅਰਸ਼ ਕਰਾਂ ਜਗਤ ਵਿੱਚ ਬਹੁਤ ਥੋੜੇ ਜਿਹੇ ਆ ਮਨੁੱਖ ਨੇ ਜੋ ਜਾਣਦੇ ਨੇ। ਤੇ ਉਹਨਾਂ ਜਾਣਨ ਵਾਲਿਆਂ 'ਚ ਥੋੜੇ ਜਿਹੇ ਆ ਮਨੁੱਖ ਨੇ ਜੋ ਮੰਨਦੇ ਨੇ। ਜਾਣਨਾ ਮੰਨਣਾ ਦੋ ਅਲੱਗ-ਅਲੱਗ ਅਵਸਥਾਵਾਂ ਨੇ ਕਈ ਵਾਰ ਮਨ ਉਸ ਜਾਣ ਲੈਂਦਾ ਹੈ ਮਨ ਦਾ ਨਹੀਂ ਜੇ ਵੀ ਮਰਜ਼ ਕਰ ਦੇ ਤਾਂ ਕਈ ਵਾਰ ਮੰਨਦਾ ਹੈ ਜਾਣਦਾ ਨਹੀਂ ਉਹ ਅੰਧੀ ਮਨੋਤ ਆਉਂਦੀ ਹੈ ਉਹਨੂੰ ਕਹਿੰਦੇ ਅੰਧੀ ਮਨੋਤ ਮੰਨਦਾ ਤੇ ਹੈ ਜਾਣਦਾ ਕੱਖ ਵੀ ਨਹੀਂ ਅੰਧੀ ਮਨੋਤ ਜਾਣਦਾ ਹੈ ਮਨ ਦਾ ਨਹੀਂ ਤੋ ਜਾਣੇ ਹੋਏ ਨਾਲ ਸੰਬੰਧ ਨਹੀਂ ਜੁੜਦਾ ਜਾਣੇ ਹੋਏ ਨਾਲ ਰਿਸ਼ਤਾ ਨਹੀਂ ਜੁੜਦਾ ਜਾਣੇ ਹੋਏ ਦੇ ਨੇੜੇ ਨਹੀਂ ਜਾਂਦਾ ਇਸ ਨੂੰ ਮੈਂ ਫਿਰ ਦੁਹਰਾ ਦਿਆਂ ਜੋ ਮੈਂ ਨਹੀਂ ਜਾਣਦਾ ਨਹੀਂ ਹੈ ਜੋ ਮੈਂ ਨਹੀਂ ਸਮਝਦਾ ਨਹੀਂ ਹੈ ਜੋ ਮੈਂ ਨਹੀਂ ਮੰਨਦਾ ਨਹੀਂ ਹੈ ਜੋ ਮੇਰੇ ਚੇਤੇ ਦੇ ਚ ਨਹੀਂ ਨਹੀਂ ਹੈ ਜੋ ਮੇਰੀ ਸਮਝ ਦੇ ਚ ਨਹੀਂ ਨਹੀਂ ਹੈ ਜੇ ਵੀ ਮਰਜ਼ ਕਰਦੇ ਬਾਵੇਂ ਹੋਵੇ ਪਰ ਮੇਰੀ ਸਮਝ ਵਿੱਚ ਨਹੀਂ ਹੈ ਤਾਂ ਨਹੀਂ ਹੈ ਪਸ਼ੂਆਂ ਦੀ ਸਮਝ ਦੇ ਵਿੱਚ ਨਹੀਂ ਹੈ ਤਾਂ ਪਰਮਾਤਮਾ ਨਹੀਂ ਹੈ ਪਸ਼ੂਆਂ ਦੀ ਸਮਝ ਦੇ ਵਿੱਚ ਨਹੀਂ ਹੈ ਤਾਂ ਪਰਵਾਰ ਨਹੀਂ ਹੈ ਨਾਨਕੇ ਦਾਦਕੇ ਸੌਰੇ ਪਸ਼ੂਆਂ ਦੇ ਵਿੱਚ ਨਹੀਂ ਭਾਵੇਂ ਹਨ ਪਰ ਸਮਝ ਨਹੀਂ ਤਾਂ ਨਹੀਂ ਹੈ ਨਾ ਦਾਦਕਿਆਂ ਦੀ ਪ੍ਰਣਾਲੀ ਨਾ ਨਾਨਕਿਆਂ ਦੀ ਨਾ ਸੌਰਿਆਂ ਦੀ ਭਾਵੇਂ ਹੈ ਪਰ ਸਮਝ ਨਹੀਂ ਤਾਂ ਨਹੀਂ ਹੈ ਗੱਲ ਸਪਸ਼ਟ ਹੈ ਜਿਸ ਦੀ ਮੈਨੂੰ ਸਮਝ ਨਹੀਂ ਜਿੰਨੂੰ ਮੈਂ ਜਾਣਦਾ ਨਹੀਂ ਨਹੀਂ ਹੈ ਪਰ ਜਿੰਨੂੰ ਮੈਂ ਮੰਨਦਾ ਨਹੀਂ ਤੇ ਜੋ ਮੇਰੀ ਸਿਮਰਤੀ ਚ ਨਹੀਂ ਜੋ ਮੇਰੇ ਚੇਤੇ ਚ ਨਹੀਂ ਨਹੀਂ ਹੈ ਗੁਰਗਵਾਰੇ ਆਣ ਦਾ ਪਤਾ ਮਤਲਬ ਕੀ ਹੈ ਪਰਮਾਤਮਾ ਸਮਝ ਦੇ ਚ ਆ ਜਾਏ ਪਰਮਾਤਮਾ ਚੇਤੇ ਦੇ ਚ ਆ ਜਾਏ ਪਰਮਾਤਮਾ ਮਨਉਤ ਦੇ ਚ ਆ ਜਾਏ ਮਨ ਲੁਗ ਜਾਣ ਲਵੇ ਮਨ ਲਵੇ ਚੇਤੇ ਕਰ ਲਵੇ ਬਸ ਇੰਨੇ ਹੀ ਗੱਲ ਹੈ ਪਹਿਲਾ ਪੜਾਉ ਜਾਣ ਲਵੇ ਜਾਣ ਲਵੇ ਮੰਨੇ ਦਾ ਵਾਲ ਨੇ ਤੇ ਮੰਨਣਾ ਅੰਧਾ ਹੋਵੇਗਾ ਜਾਣ ਲਵੇ ਪਹਿਲੇ ਪਹਿਲੇ ਜਾਣਕਾਰੀ ਕਿਉਂ ਜੋ ਮੈਂ ਜਾਣਦਾ ਨਹੀਂ ਉਹ ਤੇ ਹੈ ਹੀ ਨਹੀਂ ਹੋਵੇਗਾ ਕਮ ਸੇ ਕ ਮੇਰੀ ਦੁਨੀਆ ਚ ਨਹੀਂ ਕਿਉਂਕਿ ਮੈਂ ਜਾਣਦਾ ਹੀ ਨਹੀਂ ਮੈਨੂੰ ਪਤਾ ਹੀ ਨਹੀਂ ਜਿਸ ਨੂੰ ਮੈਂ ਜਾਣਦਾ ਨਹੀਂ ਉਹ ਨਹੀਂ ਹੈ ਜਿਸ ਨੂੰ ਮੈਂ ਮੰਨਦਾ ਨਹੀਂ ਉਹ ਨਹੀਂ ਹੈ ਮੇਰੀ ਦੁਨੀਆ ਚ ਨਹੀਂ ਹੈ ਤਾਂ ਥੋੜੇ ਜਿਹਾਂ ਮਨੁੱਖ ਨੇ ਜੋ ਜਾਣਦੇ ਨੇ ਔਰ ਬਹੁਤ ਥੋੜੇ ਮਨੁੱਖ ਨੇ ਜੋ ਮੰਨਦੇ ਨੇ ਜਾਣਨ ਵਾਲਿਆਂ ਦੀ ਵੀ ਇਤਨੀ ਵੱਡੀ ਮਹਿਮਾ ਨਹੀਂ ਮੰਨੀ ਜਿਨ੍ਹਾਂ ਨੇ ਜਾਣ ਕੇ ਮੰਨ ਲਿਆ ਉਹਨਾਂ ਦੀ ਮਹਿਮਾ ਬੜੀ ਬਿਆਨ ਕੀਤੀ ਮਹਾਰਾਜ ਨੇ ਮੰਨਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਛੇ ਪਛਦਾਏ ਜਿਨੇ ਮੰਨ ਲਿਆ ਉਹਦੀ ਮਹਿਮਾ ਬਿਆਨ ਨਹੀਂ ਕਰ ਸਕਦੇ ਉਹਤੇ ਮਹਾਨ ਮਹਾਨ ਤਾਂ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤੇ ਅੱਗੇ ਚਲਾ ਜਿਨੋ ਮੈਂ ਜਾਣਦਾ ਨਹੀਂ ਨਹੀਂ ਹੈ ਜਿਨੋ ਮੈਂ ਸਮਝਦਾ ਨਹੀਂ ਨਹੀਂ ਹੈ ਕਮ ਸੇ ਕਮ ਮੇਰੀ ਦੁਨੀਆ ਚ ਨਹੀਂ ਹੈ ਜਿਨੋ ਮੈਂ ਮੰਨਦਾ ਨਹੀਂ ਨਹੀਂ ਹੈ ਜੋ ਮੇਰੇ ਚੇਤੇ ਚ ਨਹੀਂ ਨਹੀਂ ਹੈ ਭਾਵੇਂ ਰੋਮ ਰੋਮ ਦੇ ਚ ਪਰਮਾਤਮਾ ਹੈ ਮੇਰੀ ਸਮਝ ਦੇ ਚ ਨਹੀਂ ਤੋ ਨਹੀਂ ਹੈ ਭਾਵੇਂ ਜ਼ਰਰੇ ਜ਼ਰਰੇ ਦੇ ਚ ਪਰਮਾਤਮਾ ਹੈ ਪਰ ਮੇਰੇ ਚੇਤੇ ਚ ਨਹੀਂ ਤੋ ਨਹੀਂ ਹੈ ਮੇਰੀ ਸਮਝ ਦੇ ਚ ਨਹੀਂ ਤੋ ਨਹੀਂ ਹੈ ਜਿਤਨੀ ਮਨੁੱਖ ਦੀ ਸਮਝ ਵੱਧਦੀ ਏ ਉਤਨਾ ਹੀ ਮਨੁੱਖ ਦਾ ਸੰਸਾਰ ਵੱਧਦਾ ਹੈ ਜਿਤਨੀ ਮਨੁੱਖ ਦੀ ਸਮਝ ਵੱਧਦੀ ਏ ਉਤਨਾ ਹੀ ਉਸ ਦਾ ਪਰਮਾਤਮਾ ਹੈ ਕਿਸੇ ਦਾ ਪਰਮਾਤਮਾ ਚੂਹਾ ਵੀ ਹੋਵੇਗਾ ਚੂਹਿਆਂ ਦੀ ਵੀ ਪੂਜਾ ਹੈ ਗਣੇਸ਼ ਦੀ ਸਵਾਰੀ ਚੂਹਾ ਲੋਕੀ ਚੂਹਿਆਂ ਦੀ ਵੀ ਪੂਜਾ ਕਰਦੇ ਕਿਸੇ ਦਾ ਪਰਮਾਤਮਾ ਸੱਪ ਹੋਵੇਗਾ ਤੋ 나ਗ ਪੰਚਮੀ ਇੱਕ ਬੜਾ ਵੱਡਾ ਤਿਵਾਰ ਹੈ ਸੱਪ ਭਗਵਾਨ 나ਗ ਦੇਵਤਾ 나ਗ ਭਗਵਾਨ तो सप्पा की भी पूजा है। जितनी मेरी समझ है तो मेरी समझ ही जितनी है अजय मेरी दुनिया सिर्फ दरखती भगवान है चाहे वह पिपल है चाहे बोर्ड है चाहे जंड है अजय मेरी इतनी समझ है जो मेरी समझ च है और अजय मेरी इतनी समझ है बस वगदा होरिया ही परमात्मा है और कुछ नहीं मैं उन्होंने ही मथा टेक लेना वो पूजा करना ਅੱਜ ਮੈਨੂੰ ਇਤਨੀ ਸਮਝ ਆਏ ਜਿਹੜਾ ਬੰਦਾ ਹੈ ਇਹਦੇ 'ਚ ਬੜੇ ਗੁਣ ਨੇ ਬਸ ਇਹੀ ਰੱਬ ਹੈ। ਇਹੀ ਪਰਮਾਤਮਾ। ਵਿਛੇਦੀ ਪੂਜਾ। ਜਿੰਨੀ ਮੇਰੀ ਸਮਝ ਆਏ ਉਤਨਾ ਹੀ ਮੇਰਾ ਰੱਬ ਹੈ। ਮੇਰੀ ਸਮਝ ਸੀਮਤ ਹੈ ਤਾਂ ਮੇਰਾ ਰੱਬ ਵੀ ਛੋਟਾ ਹੈ। ਮੈਨੂੰ ਸਮਝ ਹੀ ਕੋਈ ਨਹੀਂ ਤਾਂ ਮੇਰੀ ਦੁਨੀਆ 'ਚ ਰੱਬ ਹੈ ਵੀ ਕੋਈ ਨਹੀਂ। ਪਰਮਾਤਮਾ ਨਹੀਂ। ਹੋਵੇਗਾ ਪਰਮਾਤਮਾ, ਹੈ ਪਰਮਾਤਮਾ। ਜ਼ਰਰੇ ਜ਼ਰਰੇ 'ਚ ਹੈ। ਮੇਰੀ ਸਮਝ ਚ ਨਹੀਂ ਤਾਂ ਨਹੀਂ ਹੈ ਪਰਮਾਤਮਾ ਤੋਂ ਬਿਨਾ ਕੁਝ ਵੀ ਨਹੀਂ ਪਰ ਮੇਰੀ ਚੇਤੇ ਚ ਨਹੀਂ ਹੈ ਤਾਂ ਨਹੀਂ ਹੈ ਮੇਰੀ ਮਨਉਤ ਦੇ ਚ ਨਹੀਂ ਤਾਂ ਨਹੀਂ ਹੈ ਮੇਰੇ ਮੰਨਣ ਵਿੱਚ ਨਹੀਂ ਤੂ ਚਾਰ ਪਰਬਲ ਸਚਾਈਆਂ ਨੇ ਮਹਾਤਮਾ ਬੁੱਧ ਕੈਨਨ ਜਿਹੜਾ ਇਸ ਨੂੰ ਜਾਣ ਲਵੇ ਉਹ ਬ੍ਰਹਮ ਗਿਆਨੀ ਇਹ ਨਹੀਂ ਚਾਰ ਸਚਾਈਆਂ ਦਾ ਜ਼ਿਕਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਬਾਰ-ਬਾਰ ਕਰਦੀ ਹੈ ਬਾਰ-ਬਾਰ ਕਰਦੀ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸ਼ਲੋਕ ਦੋ ਪੰਕਤੀਆਂ ਦਾ ਸ਼ਲੋਕ ਇੰਜ ਕਹਿ ਲੋ ਸਾਰਾ ਸਾਗਰ ਗਿਆਨ ਦਾ ਗਾਗਰ ਵਿੱਚ ਹੈ ਇਹਨਾਂ ਦੋ ਪੰਕਤੀਆਂ 'ਚ ਹੈ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਨੀ ਚਿੰਤਾ ਤੇ ਤਾਂ ਕਰੋ ਰੁਸਦੀ ਕਰੋ ਜੋ ਅਨਹੋਣੀ ਘਟਨਾ ਗੜ ਜਾਣਾ ਹੋਣਾ ਕੁਛ ਹੈ ਹੀ ਨਹੀਂ ਕੁਝ ਵੀ ਅਨਹੋਣਾ ਨਹੀਂ ਪਰ ਚਿੰਤਾ ਕਿਉਂ ਐਸਾ ਹੋਣਾ ਚਾਹੀਦਾ ਹੈ ਕਿਦਰ ਐਸਾ ਨਾ ਹੋਵੇ ਨਾ ਹੋਵੇ ਨਾ ਹੋਵੇ ਤੂੰ ਜੋ ਨਹੀਂ ਹੁੰਦਾ ਉਹੀ ਨਹੀਂ ਹੁੰਦਾ ਤੂੰ ਕਿਉਂ ਚਿੰਤਾ ਕਰਦਾ ਹੈ ਐਸਾ ਨਹੀਂ ਹੋਣਾ ਚਾਹੀਦਾ ਕਿ ਜੇ ਐਸਾ ਨਾ ਹੋਵੇ ਹੋ ਜਾਏ ਤਾਂ ਚਿੰਤਾ ਤੂੰ ਕਿਉਂ ਚਿੰਤਾ ਕਰਦਾ ਜੋ ਹੋਣਾ ਹੈ ਉਹੀ ਹੁੰਦਾ ਹੈ ਤੁਹਾਨੂੰ ਕਿਹੜੀ ਗੱਲ ਦੀ ਚਿੰਤਾ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਣੀ ਹੋ ਚਿੰਤਾ ਦੇ ਤਾਂ ਕਰ ਜੇ ਅਨਹੋਣੀ ਹੋਵੇ ਅਨਹੋਣੀ ਕੁਛ ਹੈ ਹੀ ਨਹੀਂ ਕੁਛ ਵੀ ਅਨਹੋਣੀ ਨਹੀਂ ਚਾਰ ਪਰਬਲ ਸਚਾਈਆਂ ਨੇ प्रथम दुख है दूसरा दुख का कारण भी है तीसरा निवृत्ति का साधन भी है चौथा सुख है और है मैं फिर दोहरावा चार सजाइयां दुख है है ਦੂਸਰੀ ਸਚਾਈ ਦੁੱਖ ਦਾ ਕਾਰਨ ਵੀ ਹੈ ਬਿਨਾਂ ਕਾਰਨ ਤੋਂ ਨਹੀਂ ਹੈ ਤੀਸਰੀ ਸਚਾਈ ਨਿਵਰਤੀ ਦਾ ਸਾਧਨ ਵੀ ਹੈ ਨੂੰ ਮਿਟਾਇਆ ਵੀ ਜਾ ਸਕਦਾ ਹੈ ਚੌਥੀ ਸਚਾਈ ਸੁਖ ਹੈ ਸੁਖ ਹੈ ਅਗਰ ਕਿਸੇ ਨੂੰ ਇਤਨਾ ਪਤਾ ਚਲ ਜਾਏ ਦੁੱਖ ਹੈ ਤੁਸੀਂ ਆਖੋਗੇ ਸਾਨੂੰ ਇਤਨਾ ਵੀ ਪਤਾ ਨਹੀਂ ਗੁਸਤਾਖੀ ਮਾਫ ਅਗਰ ਪਤਾ ਹੁੰਦਾ ਤਾਂ ਬਾਰ-ਬਾਰ ਅਵਤਾਰੀ ਪੁਰਸ਼ਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਸੀ। ਬਾਲੀ ਰੋਵੇ ਨਾਏ ਭਤਾਰ ਨਾਨਕ ਦੁਖਿਆ ਸਭ ਸੰਸਾਰ ਸਭ ਜਗਤ ਦੁਖੀ ਹੈ। ਇਤਨੀ ਸਚਾਈ ਦਾ ਬੋਧ ਨਹੀਂ। ਦੇਖਦੇ ਆ ਹੱਸਦਾ ਪਿਆ। ਉਹ ਖੜੇ ਮੱਥੇ। ਉਹ ਨੱਚਦੇ ਟੱਪਦੇ। ਦੁੱਖ ਕਿੱਥੇ ਹੈ? ਪਰ ਕੌਣ ਦੱਸੇ? ਇਨਾ ਹੱਸਦੇ ਹੋਇਆ ਚਿਹਰਿਆਂ ਦੇ ਵਿੱਚ ਹੀ ਰੋਣਾ ਛੁਪਿਆ ਪਿਆ ਹੈ ਇਨਾ ਨੱਚਦੇ ਤਪਦੀਆਂ ਮੂਰਤੀਆਂ ਦੇ ਅੰਦਰ ਹੀ ਦੁੱਖ ਕਲੇਸ਼ ਛੁਪੇ ਹੋਏ ਹੈ ਇਸ ਸਚਾਈ ਦਾ ਬੋਧ ਨਹੀਂ ਪਤਾ ਨਹੀਂ ਜਿਸ ਨੂੰ ਹੈ ਉਹਨੇ ਪਹਿਲੀ ਸਚਾਈ ਤੇ ਜਾਣ ਲਈ ਦੁੱਖ ਹੈ ਦੁੱਖ ਹੈ ਚਾਹ ਮੈਂ ਮਹਿਲ ਦੇ ਚਾਹ ਚਾਹ ਮੈਂ ਝੌਪੜੀ ਚਾਹ ਦੁੱਖ ਹੈ ਚਾਹ ਮੈਂ Niradhan ਹ ਚਾਹ ਮੈਂ dhanwanah ਦੁੱਖ ਹੈ ਚਾਹ ਮੈਂ tandrusta ਚਾਹ ਮੈਂ bimara ਦੁੱਖ ਹੈ ਜੋ ਮੈਂ ਕਹਿ ਰਿਹਾ ਇਹਨੂੰ ਥੋੜਾ ਜਿਆ ਵਰਨਲ ਸਰਵਨ ਕਰਾ ਚਾਹ ਮੈਂ ਇੱਕ ਮੁਲਕ ਦੇ ਚਾਹ ਚਾਹ ਮੈਂ ਦੂਜੇ ਮੁਲਕ ਦੇ ਚਾਹ ਦੁੱਖ ਹੈ दुख है। चाहे मैं बचपन दी अवस्था चाह चाहे मैं जवानी दी अवस्था चाह चाहे मैं बुढ़ेपे दी अवस्था चाह दुख है दुख है चाहे मैं सुंदर हां चाहे मैं करूप हां दुख है चाहे मैं खुशहाल हां चाहे मैं बदहाल हां दुख है चाहे मैं छोटा हां चाहे मैं वड्डा हाँ, चाहे मैं निर्गुण हां चाहे मैं गुणवान हाँ, चाहे मैं पढ़ा लिखा चाहे मैं बिल्कुल अनपढ़ हां अनपढ़ भी दुखी पढ़ा लिखा भी दुखी निर्धन भी दुखी धनवान भी दुखी दुख है निर्धन सोचता है मैं दुखी या धनवान सुखी ने ਅਨਪੜ੍ਹ ਸੋਚਦਾ ਮੈਂ ਦੁਖੀ ਆ ਪੜ੍ਹੇ ਲਿਖੇ ਸੁਖੀ ਨਹੀਂ ਐਸਾ ਸੋਚਦਾ ਇੱਕ ਸ਼ਹਿਰ ਦੇ ਰਹਿਣ ਵਾਲਾ ਐਸਾ ਸੋਚਦਾ ਮੈਂ ਦੁਖੀ ਆ ਦੂਜੇ ਸ਼ਹਿਰ ਦੇ ਰਹਿਣ ਵਾਲੇ ਦੁਖੀ ਨਹੀਂ ਨੇ ਕੋਈ ਐਸਾ ਸੋਚਦਾ ਮੈਂ ਜਿਸ ਮੁਲਕ ਦੇ ਚ ਰਹਿਣਾ ਦੁੱਖ ਹੈ पर दूसरे जिस मुल्क रे दुख नहीं है भुलेखा ब्रांति मुवालता महाराज कहें जिथे तक संसार है दुख है नानक दुखिया सब संसार चाहे एक मुल्क है चाहे दूजा मुल्क है ਚاہے ਇੱਕ ਸ਼ੈਰ ਹੈ ਚਾਹੇ ਦੂਜਾ ਸ਼ੈਰ ਹੈ ਚاہے ਬੱਚਾ ਹੈ ਚਾਹੇ ਬੁੱਢਾ ਹੈ ਚਾਹੇ ਨਿਰਗੁਣ ਹੈ ਚਾਹੇ ਗੁਣਵਾਨ ਹੈ ਪੜ੍ਹਿਆ ਲਿਖਿਆ ਹੈ ਅਨਪੜ੍ਹ ਦੁੱਖ ਹੈ ਪਹਿਲੀ ਸਚਾਈ ਦੂਸਰੀ ਦੁੱਖ ਦਾ ਕਾਰਨ ਵੀ ਹੈ ਐਵੇਂ ਨਹੀਂ ਹੈ ਐਵੇਂ ਨਹੀਂ ਹੈ ਤਾਂ ਦੁੱਖ ਦਾ ਕਾਰਨ ਕੀ ਹੈ ਦੁੱਖ ਦਾ ਕਾਰਨ ਹੈ ਨਾ ਸਮਝੀ ਅਗਿਆਨ ਕਾਰਨ ਕੀ ਹੈ ਅਗਿਆਨ ਤੇ ਅਗਿਆਨ ਕਰਕੇ ਮਨੁੱਖ ਚਿੰਤਾ ਤੁਰ ਹੋ ਜਾਂਦਾ ਹੈ ਦੁਖੀ ਹੋ ਜਾਂਦਾ ਹੈ ਜੋ ਹੋਣਾ ਚਾਹੀਦਾ ਹੈ ਕਿਦਰ ਐਸਾ ਨਾ ਹੋਵੇ ਨਾ ਹੋਵੇ ਜੋ ਨਹੀਂ ਹੋਣਾ ਚਾਹੀਦਾ ਕਿਦਰ ਐਸਾ ਨਾ ਹੋਵੇ ਹੋ ਜਾਵੇ ਚਿੰਤਾ ਦੁੱਖ ਅਗਿਆਨ ਦੁੱਖ ਹੈ ਦੁੱਖ ਦਾ ਕਾਰਨ ਵੀ ਹੈ ਅਗਿਆਨ ਨਿਵਰਤੀ ਦਾ ਸਾਧਨ ਵੀ ਹੈ ਗਿਆਨ ਔਰ ਸੁਖ ਹੈ ਸੁਖ ਹੈ ਜਿੰਨਾ ਅਗਿਆਨ ਦੁੱਖ ਹੈ ਦੁੱਖ ਹੈ ਜਿੰਨਾ ਗਿਆਨ आनंद ही अनंत रूह है जमीन दे धन गुरु नाने गुरु, गुरु गोविंद सिंह जी महाराज ने ते सानू शब्द दा पुजारी बनाया है ज्ञान दा पुजारी बनाया है और आप दी ज्ञात ਲਈ ਅਰਜ ਕਰਾ ਉਤਪਤ ਪਰਲੇ शब्दे होवे शब्दे ही फिर उत्पन्न होवे घर दे जिस दरवाजे दे मैं बाहर आया उसे दरवाजे राही अंदर प्रवेश करागा शब्द दे संसार आया है। शब्द दे राही संसार प्रवेश करेगा शब्द दी सूझ ज्ञान है शब्द दी ना समझी अज्ञान है केड़ा शब्द से ਜਿਸ ਰਾਹੀਂ ਜਗਤ ਆਇਆ ਹੈ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ ਤਿਛਤੇ ਹੋਏ ਲੱਖ ਦਰਿਆ ਲੱਖਾਂ ਸੂਰਜਾਂ ਦੇ ਦਰਿਆ ਲੱਖਾਂ ਪ੍ਰਥਵੀਆਂ ਦੇ ਦਰਿਆ ਲੱਖਾਂ ਪਸ਼ੂ ਪੰਛੀ ਮਨੁੱਖਾਂ ਦੇ ਦਰਿਆ ਇਹ ਲੱਖਾਂ ਤਰ੍ਹਾਂ ਦੀ ਜ਼ਿੰਦਗੀ ਦੇ ਦਰਿਆ ਕਿਹੜਾ ਸ਼ਬਦ ਸੀ ਉਹ ਕਿਹੜਾ ਦਰਵਾਜ਼ਾ ਸੀ ਜਿਸ ਤੋਂ ਲੰਘ ਕੇ ਆਏ ਉਤਪਤ ਪਰਲੇ ਸ਼ਬਦੇ ਉਤਪਤੀ ਤੇ ਪਰਲੇ ਆਉਣਾ ਤੇ ਜਾਮਣਾ ਇਸ ਨੂੰ ਮੈਂ ਨਹੀਂ ਬਿਆਨ ਕਰਾਂ ਮੈਂ ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਬਾਹਰ ਆਇਆ ਤੇ ਹੁਣ ਮੈਂ ਪੁੱਛਾਂ ਮੈਂ ਘਰ ਦੇ ਵਿੱਚ ਕਿਸ ਤਰ੍ਹਾਂ